ਇਹ ਬਈ ਆਪਣੇ ਘਰ ਦੀਆਂ ਪੱਠਾਂ ਹੀ ਇਹ ਤਾਂ।
ਹੂੰ।
ਇੱਕ ਇਹ ਵੀ ਚਿੱਟੀ ਅੱਖ 'ਚ ਆ, ਇੱਕ ਖੱਟੀ ਅੱਖ 'ਚ ਆ ਜੀ।
ਠੀਕ ਆ।
ਕੰਨ ਕੁਆਲਿਟੀ ਬਹੁਤ ਸੋਹਣੀ ਆ, ਇਹ ਲਾਲ ਗਲਦਾਰ ਚ ਆ ਜੀ।
ਦੋਵੇਂ ਲਾਲ ਗਲਦਾਰ ਦੇ ਵਿੱਚ ਆਈਆਂ।
ਹਾਂ, ਇੱਕ ਵਾਈਟ ਆਈਸ, ਇੱਕ ਰੈੱਡ ਆਈਸ।
ਇਹਨਾਂ ਦੀ ਮਾਂ ਕਿਹੜੀ ਆ?
ਇਹਨਾਂ ਦੀ ਮਦਰ ਹੈਗੀ ਆ ਜੀ, ਉਹ ਫਿਰਦੀ, ਆਪਾਂ ਅੱਖ ਦਿਖਾ ਦਿਓ ਬਈ ਮੜ ਕੇ ਕੋਲੇ ਹੋ ਕੇ।
ਇਹ ਆ ਗਈ ਵਾਈਟ ਆਈ ਦੇ ਵਿੱਚ।
ਹਾਂਜੀ।
ਕਿੰਨੇ ਚਿਰ ਦੀ ਕਿਹਾ ਸੀ ਤੁਸੀਂ?
ਇਹ ਦੋ ਦੰਦ ਆ ਜੀ, ਸਾਲ ਤੋਂ ਉੱਪਰ ਹੋ ਚੱਲੀ ਜੀ, ਹਜੇ ਤਾਈਂ ਆਪਾਂ ਕ੍ਰਾਸ ਨਹੀਂ ਕਰਵਾਈਆਂ ਇਹ।
ਤੇ ਇੱਕ ਵਾਰੀ ਬਈ ਨੰਬਰ ਦੱਸ ਦਿਓ।
ਅਠਾਨਵੇਂ ਸੱਤ ਸੌ ਬਿਆਸੀ ਬਈ ਜ਼ੀਰੋ ਜ਼ੀਰੋ ਛੇ ਸੌ ਤਰਤਾਲੀ ਜੀ।
ਹੂੰ। ਦੋਸਤੋ, ਤੁਸੀਂ ਜੁੜ ਚੁੱਕੇ ਹੋ ਆਪਣੇ ਚੈਨਲ ਮੇਰੇ ਪਿੰਡ ਮੇਰੇ ਖੇਤ ਨਾਲ। ਅੱਜ ਆਪਾਂ ਆਏ ਸੀਗੇ ਬਾਈ ਮਨਪ੍ਰੀਤ ਕੋਲੇ। ਇਹਨਾਂ ਦੇ ਕੋਲੇ ਬੱਕਰੀਆਂ ਦੀ ਡਿਟੇਲ ਲਵਾਂਗੇ, ਨਾਲੇ ਇਹਨਾਂ ਕੋਲੇ ਕੁਝ ਕੁ ਜਾਨਵਰ ਸੇਲ ਨੇ, ਉਹਨਾਂ ਬਾਰੇ ਆਪਾਂ ਵੀਡੀਓ ਸਾਰਾ ਦੱਸਾਂਗੇ, ਕਿਹੜੇ ਕਿਹੜੇ ਬੱਚੇ ਸੇਲ ਨੇ, ਕਿਹੜੀਆਂ ਪੱਠਾਂ, ਕਿਹੜੇ ਬੱਕਰੇ ਨੇ, ਤੇ ਤੁਸੀਂ ਵੀਡੀਓ ਵੇਖ ਕੇ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਕੀ ਹਾਲ ਚਾਲ ਨੇ ਬਾਈ?
ਵਧੀਆ ਬਈ।
ਹੋਰ ਜਾਨਵਰ ਠੀਕ ਨੇ ਸਾਰੇ?
ਹਾਂਜੀ ਹਾਂਜੀ, ਠੀਕ ਹੈ ਜੀ।
ਮੈਂ ਸੁਣਿਆ ਤੁਹਾਡੇ ਕੋਲੇ ਬੱਕਰੀਆਂ ਤੁਸੀਂ ਸੇਲ ਨੇ।
ਹਾਂਜੀ ਬਈ, ਸੇਲ ਆ ਜੀ ਕੁਛ ਕੁ ਵਿੱਚੋਂ।
ਕਿਹੜੀਆਂ ਕਿਹੜੀਆਂ ਉਹ?
ਇੱਕ ਤਾਂ ਆਹ ਜੀ, ਇੱਕ ਆਹ ਪੱਠ ਆ ਜੀ ਆਪਣੇ ਕੋਲੇ।
ਆਹਾ, ਪੱਠਾਂ ਦੋਵੇਂ।
ਹਾਂ, ਦੋਹੇ ਪੱਠਾਂ ਹੀ ਆ ਜੀ।
ਤੇ ਇਹਨਾਂ ਦੀ ਇੱਕ ਵਾਰੀ ਤੁਸੀਂ ਡਿਟੇਲ ਦੱਸ ਦਿਓ, ਫਿਰ ਆਪਾਂ ਇਹਨਾਂ ਦੀ ਵੀਡੀਓ ਵਿੱਚ ਕਲਿੱਪ ਲਾ ਦਿਆਂਗੇ।
ਹਾਂਜੀ ਹਾਂਜੀ ਬਈ, ਇਹ ਬਈ ਆਪਣੇ ਕੋਲੇ ਗੋਲੇ ਵਾਲੇ ਤੋਂ ਬੱਕਰਾ ਆਇਆ ਸੀਗਾ ਜੀ ਬੱਕਰੀ ਮਗਰ, ਉਹਦੀ ਆਪਾਂ ਡਿਟੇਲ ਕੱਢੀ ਸੀ, ਉਹ ਪਿੱਛੋਂ ਬਹੁਤ ਚੰਗੀ ਬਲੱਡ ਲਾਈਨ ਦਾ ਬੱਕਰਾ ਸੀਗਾ ਜੀ।
ਹੂੰ।
ਤੇ ਇਹ ਉਹ ਬੱਕਰਾ ਆਪਾਂ ਤਿਆਰ ਕੀਤਾ ਸੀ, ਉਹ ਬੱਕਰਾ ਆਪਣੇ ਤੋਂ ਬਾਈ ਅੰਗਰੇਜ਼ ਲੈ ਗਿਆ ਸੀ ਯੂਪੀ ਵਾਲਾ ਜੀ। ਤੇ ਇਹ ਪੱਠਾਂ ਉਸੇ ਬੱਕਰੇ ਦੀਆਂ ਜੀ। ਇਹ ਦੋ ਦੋ ਦੰਦ ਹੋ ਗਈਆਂ ਜੀ ਦੋਵੇਂ, ਇੱਕ ਚਿੱਟੀਆਂ ਅੱਖਾਂ 'ਚ ਆ ਜੀ, ਇੱਕ ਖੱਟੀਆਂ ਅੱਖਾਂ 'ਚ ਆ ਜੀ।
ਇੱਕ ਵਾਈਟ ਆਈ ਹੈ, ਇੱਕ ਦੂਜੀ ਖੱਟੀ ਅੱਖ ਆ, ਤੇ ਖੜੇ ਕੰਨਾਂ ਦੀਆਂ ਹਨਾ ਇਹ ਸੋਹਣੀਆਂ।
ਹਾਂਜੀ। ਹਾਂ ਬਈ, ਪੂਰੀ ਟੌਪ ਕੁਆਲਿਟੀ ਹੈ ਜੀ।
ਤੇ ਆਜੋ ਹੱਥ 'ਚ ਫੜੋਗਾ ਫਿਰ ਇੱਕ।
ਹਾਂਜੀ ਹਾਂਜੀ ਬਈ, ਅੱਖ ਦਿਖਾ ਦਿਓ ਬਈ ਮੜ ਕੇ ਕੋਲੇ ਹੋ ਕੇ।
ਇਹ ਆ ਗਈ ਵਾਈਟ ਆਈ ਦੇ ਵਿੱਚ।
ਹਾਂਜੀ।
ਕਿੰਨੇ ਚਿਰ ਦੀ ਕਿਹਾ ਸੀ ਤੁਸੀਂ?
ਇਹ ਦੋ ਦੰਦ ਆ ਜੀ, ਸਾਲ ਤੋਂ ਉੱਪਰ ਹੋ ਚੱਲੀ ਜੀ, ਹਜੇ ਤਾਈਂ ਆਪਾਂ ਕ੍ਰਾਸ ਨਹੀਂ ਕਰਵਾਈਆਂ ਇਹ।
ਠੀਕ ਆ।
ਹਾਂਜੀ।
ਤੇ ਦੂਜੀ
ਦੂਜੀ ਆਹ ਜੀ, ਇਹ ਲਾਲ ਅੱਖ ਚ ਆਈ ਆਪਣੇ ਕੋਲੇ।
ਇਹ ਲਾਲ ਅੱਖ ਦੇ ਵਿੱਚ ਹੈਗੀ।
ਹਾਂਜੀ।
ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਬੱਕਰੀਆਂ ਦੀ ਸਿਹਤ ਵੇਖ ਲਓ, ਕੰਨ ਵੇਖ ਲਓ, ਸਿੰਗ ਦੇਖ ਲਓ, ਅੱਖ ਵੇਖ ਲਓ। ਇੱਕ ਵਾਈਟ ਆਈ ਦੇ ਵਿੱਚ ਆ ਜਮਾਂ, ਉਹ ਤੇ ਚੱਲ ਤੇ ਥੋੜੇ ਛਿੰਬ ਤੇ ਆਹ ਥੋੜੀ ਜਿਹੀ ਲਾਲ ਗੁਲਦਾਰ ਦੇ ਵਿੱਚ ਆ ਗਈ। ਇਹ ਬਈ ਜੋੜੀ ਇਕੱਠੀ ਜੋੜੀ ਵੇਚਣੀ ਆ?
ਹਾਂਜੀ ਬਈ ਜੋੜੀ, ਹਾਂਜੀ ਹਾਂਜੀ, ਜੋੜੀ ਦੇਣੀ ਹੈ ਜੀ।
ਤੇ ਕਈ ਭਰਾ ਅੱਡੋ ਅੱਡ ਮੰਗ ਕਰਦੇ ਆ,
ਕੋਈ ਨਹੀਂ ਬਈ, ਆਪਾਂ ਅੱਡੋ ਅੱਡੀ ਵੀ ਦੇ ਦਾਂਗੇ ਜੀ।
ਅੱਡੋ ਅੱਡ ਵੀ ਕਰ ਦਿਓਗੇ।
ਹਾਂਜੀ।
ਤੇ ਜਿਹੜੇ ਭਰਾ ਨੇ ਭਾਈ ਜੋੜੀ ਲੈਣੀ ਆ ਤੇ ਜੋੜੀ ਵੀ ਸੇਲ ਕਰ ਦੇਣਗੇ। ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਆ ਕਿ ਕੁਆਲਿਟੀ ਦੇਖ ਲਓ।
ਆਹ ਦੋਵੇਂ ਜੋੜੀ ਹੈਗੀ। ਇਹ ਬਈ ਘਰ ਦੀਆਂ ਪੱਠਾਂ ਕਿ ਲਿਆਂਦੀਆਂ ਕਿਤੋਂ?
ਇਹ ਬਈ ਆਪਣੇ ਕੋਲ ਬੱਕਰੀਆਂ ਕ੍ਰਾਸ ਹੋ ਕੇ ਗਈਆਂ ਸੀ ਉਹ ਬੱਕਰੇ ਤੋਂ ਹੀ।
ਅੱਛਾ,
ਇਹ ਉਹਦੀਆਂ ਪੱਠਾਂ ਜੀ, ਇਹ ਆਪਣੇ ਕੋਲੇ ਆਈਆਂ ਸੀਗੀਆਂ, ਬੱਚੇ ਆਪਾਂ ਚੱਕੇ ਸੀ ਉਹਦੇ ਹੀ।
ਠੀਕ ਆ।
ਹਾਂਜੀ
ਤੇ ਕੋਈ ਹੋਰ ਜਾਨਵਰ ਵੇਚਣਾ ਹੋਵੇ?
ਹਾਂਜੀ ਬਈ, ਆਪਾਂ ਇੱਕ ਜੋੜੀ ਹੋਰ ਪੱਠਾਂ ਦੀ ਸੇਲ ਕਰ ਦਾਂਗੇ ਜੀ।
ਲਓ ਜੀ, ਖੁਸ਼ਖਬਰੀ, ਇੱਕ ਜੋੜੀ ਹੋਰ ਹੈ। ਹੈਂ?
ਹਾਂਜੀ, ਉਹ ਛੋਟੀਆਂ ਬੱਚਿਆਂ ਉਹਦਾ ਖੀਰੀਆਂ ਹੀ ਆ, ਢਾਈ ਢਾਈ ਤਿੰਨ ਤਿੰਨ ਮਹੀਨਿਆਂ ਦੀਆਂ, ਉਹ ਵੀ ਇੱਕ ਲਾਲ ਅੱਖ 'ਚ ਆ, ਇੱਕ ਖੱਟੀ ਅੱਖ 'ਚ ਆ ਜੀ।
ਅੱਛਾ, ਠੀਕ ਆ, ਵਾਈਟ ਆਈ ਤੇ ਇੱਕ ਬਈ ਆਹ ਜੋੜੀ ਆ,
ਹਾਂਜੀ ਬਈ,
ਇਹਦੀ ਡਿਟੇਲ?
ਇਹ ਬਈ ਆਪਣੇ ਘਰ ਦੀਆਂ ਪੱਠਾਂ ਹੀ ਇਹ ਤਾਂ।
ਹੂੰ,
ਇੱਕ ਇਹ ਵੀ ਚਿੱਟੀ ਅੱਖ 'ਚ ਆ, ਇੱਕ ਖੱਟੀ ਅੱਖ 'ਚ ਆ ਜੀ।
ਠੀਕ ਆ।
ਕੰਨ ਕੁਆਲਿਟੀ ਬਹੁਤ ਸੋਹਣੀ ਆ, ਇਹ ਲਾਲ ਗਲਦਾਰ 'ਚ ਆ ਜੀ।
ਦੋਵੇਂ ਲਾਲ ਗੁਲਦਾਰ ਦੇ ਵਿੱਚ ਆਈਆਂ।
ਹਾਂ, ਇੱਕ ਵਾਈਟ ਆਈਸ, ਇੱਕ ਰੈੱਡ ਆਈਸ।
ਇਹਨਾਂ ਦੀ ਮਾਂ ਕਿਹੜੀ ਆ?
ਇਹਨਾਂ ਦੀ ਮਦਰ ਹੈਗੀ ਆ ਜੀ, ਉਹ ਫਿਰਦੀ, ਆਪਾਂ ਫੜ ਕੇ ਦਿਖਾ ਦਿੰਦੇ ਆ ਜੀ।
ਜਿਹੜੀ ਲਾਲ ਗੁਲਦਾਰ ਆ?
ਹਾਂ
ਆਹ ਵਾਲੀ ਵੱਡੀ ਬੱਕਰੀ।
ਹਾਂਜੀ, ਆ ਇਹਨਾਂ ਦੀ ਮਦਰ ਹੈ ਜੀ।
ਠੀਕ ਆ, ਇਹ ਇਹਨਾਂ ਦੀ ਮਾਂ ਗੀ। ਆਹ ਦੋਵੇਂ ਪੱਠਾਂ ਆਈਆਂ। ਤੇ ਇੱਕ ਵਾਰੀ ਬਈ ਨੰਬਰ ਦੱਸ ਦਿਓ।
ਅਠਾਨਵੇਂ ਸੱਤ ਸੌ ਬਿਆਸੀ ਬਈ ਜ਼ੀਰੋ ਜ਼ੀਰੋ ਛੇ ਸੌ ਤਰਤਾਲੀ।
ਹੂੰ, ਕੋਈ ਰੇਟ ਜ਼ਿਆਦਾ ਤਾਂ ਨਹੀਂ ਗੇ?
ਨਹੀਂ ਨਹੀਂ, ਰੇਟ ਕੋਈ ਜ਼ਿਆਦਾ ਨਹੀਂ ਬਈ ਆਪ।
ਜਿਵੇਂ ਕਹਿ ਦਿੰਦੇ ਆ ਫਿਕਸ ਰੇਟ ਹੀ ਆ ਬਈ ਸਾਡਾ ਤਾਂ।
ਨਾ ਨਾ, ਫਿਕਸ ਨਹੀਂ ਬਈ, ਆਪਾਂ ਮਾਨਤਾਨ ਕਰਾਂਗੇ ਬਈ ਪੂਰਾ ਆਪਾਂ।
ਠੀਕ ਆ, ਤੇ ਇੱਕ ਵਾਰੀ ਨੰਬਰ ਦੱਸਿਓ ਮਾੜਾ ਜਿਹਾ।
ਹਾਂਜੀ, ਅਠਾਨਵੇਂ ਸੱਤ ਸੌ ਬਿਆਸੀ ਜ਼ੀਰੋ ਜ਼ੀਰੋ ਛੇ ਸੌ ਤਰਤਾਲੀ।
ਠੀਕ ਹੈ ਜੀ।
ਬਈ ਸਿਮਰਨ ਆਪਣਾ ਘਰ ਦਾ ਬਰੀਡਰ ਤਿਆਰ ਕੀਤਾ, ਆਪਾਂ ਉਹਦੇ ਰਿਜ਼ਲਟ ਦਿਖਾਵਾਂਗੇ ਤੇ ਉਹਦੇ ਬਹੁਤ ਸੋਹਣੇ ਰਿਜ਼ਲਟ ਆਉਂਦੇ ਆ।
ਅੱਛਾ,
ਸਟੱਡ ਸਰਵਿਸ ਓਪਨ ਆ ਜੀ ਉਹਦੀ, ਤੇ ਉਹਦੇ ਬੱਚੇ ਫਿਰਦੇ ਆ ਉਹ ਚਿੱਟੇ ਹੀ ਪਿਓਰ ਵਾਈਟ ਬੱਚੇ ਆਉਂਦੇ ਆ ਜੀ ਉਹਦੇ।
ਠੀਕ ਆ। ਜਿਹੜੇ ਉਹ ਜਿਹੜੇ ਉਹ ਫਿਰਦੇ ਆ ਖਾਲ ਤੇ, ਆਹ ਦੇਖ ਸਕਦੇ ਆ, ਬਹੁਤ ਸੋਹਣੇ ਹਨਾ, ਪਿਓਰ ਜਮਾਂ ਚਿੱਟੇ ਆਏ ਆ।
ਹਾਂਜੀ ਹਾਂਜੀ,
ਇਹ
ਜਮਾਂ ਵਾਈਟ ਆਏ ਜੀ, ਪਿਓ ਵੀ ਇਹਨਾਂ ਦਾ ਪੂਰਾ ਚਿੱਟਾ ਜੀ, ਜਮਾਂ ਵਾਈਟ ਆ, ਕੋਈ ਸਪੌਟ ਨਹੀਂ ਉਹ 'ਚ ਜੀ।
ਕਿਹੜੀ ਬੱਕਰੀ ਦੇ ਬੱਚੇ ਆ ਉਹ?
ਇਹ ਬੱਕਰੀ ਦੇ ਹੈਗੇ ਜੀ, ਉਹ ਪੱਠ ਦੇ ਆ ਜੀ ਇਹ ਬੱਚੇ।
ਉਹ ਲਾਲ ਗੁਲਦਾਰ ਆ ਤੇ ਬੱਚੇ ਜਮਾਂ ਚਿੱਟੇ ਆ ਹਨਾ।
ਹਾਂਜੀ, ਬੱਚੇ ਜਮਾਂ ਚਿੱਟੇ ਆ ਜੀ।
ਹਾਂ, ਬੱਚੇ ਬਹੁਤ ਸੋਹਣੇ ਆਏ ਆ।
ਹਾਂਜੀ
ਤੇ ਇਹਨਾਂ ਨੂੰ ਕੋਈ ਆਪਣੇ ਭਰਾ ਜਿਹੜੇ ਖਰੀਦਣ ਆਉਣਗੇ, ਕਈ ਵਾਰ ਬੱਕਰੀਆਂ ਹਨਾ ਜੀ ਨਹੀਂ ਲਾਉਂਦੀਆਂ, ਖਾਂਦੀਆਂ ਪੀਂਦੀਆਂ ਨਹੀਂ, ਤੁਸੀਂ ਕਿਹੜੀ ਖੁਰਾਕ ਪਾਉਣੇ ਆਗੇ?
ਹਾਂਜੀ ਹਾਂਜੀ ਬਈ ਆਪਾਂ ਤਾਂ ਘਰ ਦਾ ਕਣਕ ਦਾਣਾ ਦਾ ਪਾਉਣੇ ਆ ਜੀ।
ਕਣਕ ਦਾਣੇ ਉਹੀ ਬਸ ਕੇਰਾਂ ਕਣਕ ਦਾਣੇ ਤੇ ਗਜਾ ਲੈਣਾ
ਹਾਂਜੀ ਹਾਂਜੀ ਹਾਂਜੀ, ਨਾਰਮਲ ਫੀਡ ਆ, ਜਾਂ ਆਪਾਂ ਬਸ ਆਪਣੇ ਆ ਘਰ ਦੇ ਆਲੇ ਦੁਆਲੇ ਆਪਣੇ ਹੁੰਦਾ ਜੀ ਕਾ ਹਾਂ, ਇੱਥੇ ਛੱਡ ਲਈ ਦੀਆਂ ਦਸ ਮਿੰਟ।
ਤੇ ਚਾਰ ਲੈਨੇ ਆ। ਕੋਈ ਜ਼ਿਆਦਾ ਮਹਿੰਗੀ ਖੁਰਾਕ ਤਾਂ ਨਹੀਂ ਗੀ ਭਾਈ ਉਹ ਅਗਲਾ ਬੰਦਾ ਲੈ ਨਾ ਸਕੇ?
ਨਾ ਨਾ, ਕੋਈ ਜ਼ਿਆਦਾ ਮਹਿੰਗੀ ਖੁਰਾਕ ਨਹੀਂ ਬਈ। ਨਾ ਨਾ, ਕੋਈ ਜ਼ਿਆਦਾ ਮਹਿੰਗੀ ਖੁਰਾਕ ਨਹੀਂ।
ਅੱਛਾ, ਕਣਕ ਦਾਣਾ ਕੱਲਾ।
ਹਾਂ, ਕਣਕ ਦਾਣਾ ਜੀ।
ਠੀਕ ਆ।
ਬਈ ਇਹ ਵੀ ਆਪਣਾ ਉਸੇ ਬੱਕਰੇ ਦਾ ਜਿਹੜਾ ਅੰਗਰੇਜ਼ ਨੂੰ ਦਿੱਤਾ ਸੀ, ਉਸੇ ਬੱਕਰੇ ਦਾ ਬੱਚਾ ਹੀ ਆਪਾਂ ਘਰੇ ਤਿਆਰ ਕੀਤਾ, ਤੇ ਇਹ ਵੀ ਪਿੱਛੋਂ ਗੋਲੇ ਵਾਲਾ ਲਾਈਨ ਤੋਂ ਹੀ ਆਈ, ਤੇ ਇਹਦੇ ਬੱਚੇ ਆ ਜਿਹੜੇ ਆਪਾਂ ਦਿਖਾਏ ਆ ਚਿੱਟੇ ਜੀ।
ਜਿਹੜੇ ਆ ਫਿਰਦੇ।
ਹਾਂ, ਜਿਹੜੇ ਆ ਫਿਰਦੇ ਜੀ।
ਠੀਕ ਆ। ਤੇ ਮੈਂ ਵੇਖਿਆ ਤੁਹਾਡਾ ਪਹਿਲਾਂ ਵਾਲਾ ਬਰੀਡਰ ਵੀ ਬਹੁਤ ਤਕੜਾ ਸੀਗਾ, ਤੇ ਆਹ ਬੱਕਰਾ ਵੀ ਸੋਹਣਾ ਬਣਦਾ ਜਾਂਦਾ।
ਹਾਂਜੀ ਬਈ। ਹਾਂਜੀ, ਇਹ ਹਜੇ ਇੱਕ ਸਾਲ ਤੇ ਪੰਜ ਮਹੀਨਿਆਂ ਦਾ ਹੋਇਆ ਜੀ।
ਇਹਦਾ ਕੀ ਰਾਜ ਆ? ਇਹੋ ਜਿਹਾ ਕੀ ਕੁਛ ਪਾਉਣੇ ਆ ਤੁਸੀਂ?
ਇਹਦਾ ਬਸ। ਹਾਂਜੀ, ਬਾ ਇਹ ਵੀ ਉਹੀ ਹੈ ਜੀ, ਕਣਕ ਮੱਕੀ ਦਾਣਾ ਜੀ।
ਇਹੋ ਜਿਹਾ ਕੀ ਕੁਛ ਪਾਉਣੇ ਆ? ਕਣਕ ਮੱਕੀ ਦਾਣਾ। ਅੱਛਾ, ਠੀਕ ਆ।
ਹਾਂਜੀ, ਕੰਨ ਕੁਆਲਿਟੀ ਬਹੁਤ ਸੋਹਣੀ ਆ, ਗੁਲਾਬੀ ਚ ਆ ਜੀ।
ਹਾਂ, ਘੋਨਾ ਬੱਕਰਾ।
ਹਾਂ, ਘੋਨਾ ਜੀ। ਇਹਦੀ ਸਟੱਡ ਸਰਵਿਸ ਓਪਨ ਆ ਜੀ, ਤੇ ਆਪਾਂ ਕੋਈ ਜ਼ਿਆਦਾ ਫੀਸ ਨਹੀਂ ਰੱਖੀ ਇਹਦੀ, ਫੀਸ ਥੋੜ੍ਹੀ ਹੈ।
ਇੱਧਰ ਨੂੰ ਵੀ ਆ, ਬੱਕਰੀਆਂ ਵੀ ਆ।
ਹਾਂ ਹਾਂ ਕੋਈ ਨਾ ਕਰ ਲੈਣਾ। ਹਾਂ ਹਾਂ ਬਈ ਆ ਗਿਆ ਫੋਨ, ਮੈਂ ਕਰ ਲੈਣਾ ਗੱਲ ਉਹਦੇ ਨਾਲ। ਹੈਲੋ, ਖਿੱਚ ਲਿਆ। ਚੱਲ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ। ਹਾਂਜੀ ਬਈ, ਇਹ ਵੀ ਆਪਣਾ ਉਸੇ ਬੱਕਰੇ ਦਾ ਜਿਹੜਾ ਅੰਗਰੇਜ਼ ਨੂੰ ਦਿੱਤਾ ਸੀ, ਉਸੇ ਬੱਕਰੇ ਦਾ ਬੱਚਾ ਹੀ ਆਪਾਂ ਘਰੇ ਤਿਆਰ ਕੀਤਾ ਤੇ ਇਹ ਵੀ ਪਿੱਛੋਂ ਗੋਲੇ ਵਾਲਾ ਲਾਈਨ ਤੋਂ ਹੀ ਆਈ ਤੇ ਇਹਦੇ ਬੱਚੇ ਆ ਨੇ ਜਿਹੜੇ ਆਪਾਂ ਦਿਖਾਏ ਆ ਚਿੱਟੇ ਜੀ।
ਜਿਹੜੇ ਆ ਫਿਰਦੇ।
ਹਾਂ, ਜਿਹੜੇ ਆ ਫਿਰਦੇ ਜੀ।
ਠੀਕ ਆ। ਤੇ ਮੈਂ ਵੇਖਿਆ ਤੁਹਾਡਾ ਪਹਿਲਾਂ ਵਾਲਾ ਬਰੀਡਰ ਵੀ ਬਹੁਤ ਤਕੜਾ ਸੀਗਾ ਤੇ ਆਹ ਬੱਕਰਾ ਵੀ ਸੋਹਣਾ ਬਣਦਾ ਜਾਂਦਾ।
ਹਾਂਜੀ ਬਈ। ਹਾਂਜੀ, ਇਹ ਹਜੇ ਇੱਕ ਸਾਲ ਤੇ ਪੰਜ ਮਹੀਨਿਆਂ ਦਾ ਹੋਇਆ ਜੀ।
ਇਹਦਾ ਕੀ ਰਾਜ ਆ? ਇਹੋ ਜਿਹਾ ਕੀ ਕੁਛ ਪਾਉਣੇ ਆ ਤੁਸੀਂ?
ਇਹਦਾ ਬਸ। ਹਾਂਜੀ, ਬਾ ਇਹ ਵੀ ਉਹੀ ਹੈ ਜੀ, ਕਣਕ ਮੱਕੀ ਦਾਣਾ ਜੀ।
ਇਹੋ ਜਿਹਾ ਕੀ ਕੁਛ ਪਾਉਣੇ ਆ? ਕਣਕ ਮੱਕੀ ਦਾਣਾ, ਅੱਛਾ ਠੀਕ ਆ।
ਹਾਂਜੀ, ਤੇ ਕੰਨ ਕੁਆਲਿਟੀ ਬਹੁਤ ਸੋਹਣੀ ਆ, ਗੁਲਾਬੀ ਚ ਆ ਜੀ।
ਹਾਂ, ਘੋਨਾ ਬੱਕਰਾ।
ਹਾਂ, ਘੋਨਾ ਜੀ। ਇਹਦੀ ਸਟੱਡ ਸਰਵਿਸ ਓਪਨ ਆ ਜੀ ਤੇ ਆਪਾਂ ਕੋਈ ਜ਼ਿਆਦਾ ਫੀਸ ਨਹੀਂ ਰੱਖੀ ਇਹਦੀ, ਫੀਸ ਥੋੜ੍ਹੀ ਹੈ।